ਮਿੱਤਰੋ, ਨੁਕਰੀ ਘੋੜੀ ਦਿਖਾਉਣ ਲੱਗਿਆ, ਚੰਗੀ ਬਲੱਡ ਲਾਈਨ ਦੀ ਆ, ਚੰਗੀ ਘੋੜੇ ਤੋਂ ਗੱਭਣ ਆ ਦੋਸਤੋ। ਤੇ ਜਿਹੜਾ ਕੋਈ ਮਿੱਤਰ ਪਿਆਰਾ ਚੰਗੇ ਪੈਸੇ ਲਾਉਣਾ ਚਾਹੁੰਦਾ, ਵਧੀਆ ਪੈਸੇ ਲਾ ਕੇ ਚੰਗੀ ਨੁਕਰੀ ਘੋੜੀ ਖਰੀਦਣਾ ਚਾਹੁੰਦਾ ਜਾਂ ਭਾਲ ਵਿੱਚ ਆ ਵੀ ਆਪਾਂ ਨੂੰ ਚੰਗੀ ਘੋੜੀ ਮਿਲ ਜੇ ਹਨਾ, ਤੇ ਆਪਾਂ ਨੂੰ ਮਗਰ ਬੱਚਾ ਵੀ ਹੈ ਇਹਦੇ ਘੋੜੀ ਦੇ, ਬਹੁਤ ਚੰਗਾ ਬੱਚਾ ਗਾ, ਉਹ ਵੀ ਬਹੁਤ ਸੋਹਣੇ ਘੋੜੇ ਦਾ ਬੱਚਾ, ਬਹੁਤ ਚੰਗੀ ਬਲੱਡ ਲਾਈਨ ਦੇ ਘੋੜੇ ਦਾ ਬੱਚਾ। ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਨੁਕਰਾ ਸਪੌਟਲੈਸ ਆ ਘੋੜੀ, ਬਹੁਤ ਚੰਗੀ ਆ ਆਪਣੇ ਆਪਦੇ ਆਪ 'ਚ, ਬਹੁਤ ਸੋਹਣੀ ਘੋੜੀ ਆ ਤੇ ਬੱਚੇ ਬਹੁਤ ਚੰਗੇ ਦੇ ਰਹੀ ਆ ਘੋੜੀ ਇਹ। ਤੇ ਇਸ ਵਾਰ ਇਹ ਗੱਭਣ ਆ ਦੋਸਤੋ, ਤੇ ਮਗਰ ਇਹਦੇ ਵਛੇਰਾ ਗਾ ਪੰਜ ਸਾਢੇ ਪੰਜ ਮਹੀਨਿਆਂ ਦਾ। ਤੇ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ 'ਚ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਤੇ ਘੋੜੀ ਬਲੱਡ ਲਾਈਨ ਦੀ ਬਹੁਤ ਚੰਗੀ ਆ, ਤੇ ਬਾਈ ਕਹਿੰਦੇ ਵੀ ਫੋਨ ਉਹੀ ਕਰਿਓ ਜਿਹੜਾ ਚੰਗੇ ਰੁਪਈਏ ਲਾਊਗਾ, ਤੇ ਉਹੀ ਮਿੱਤਰ ਪਿਆਰਾ ਬੇਨਤੀ ਆ ਫੋਨ ਕਰਿਓ ਜਿਹੜਾ ਚੰਗੇ ਰੁਪਈਏ ਲਾਉਣਾ ਚਾਹੁੰਦਾ ਨੁਕਰੀ ਘੋੜੀ ਦੇ ਉੱਪਰ। ਤੇ ਆਪਣਾ ਨੰਬਰ ਆ ਦੋਸਤੋ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ। ਤੇ ਨਾਲ ਹੀ ਘੋੜੀ ਦੇ ਇੱਕ ਆਹ ਵਛੇਰਾ ਤੁਸੀਂ ਦੇਖ ਰਹੇ ਹੋ, ਸਾਢੇ ਕੁ ਪੰਜ ਮਹੀਨੇ ਦਾ ਵਛੇਰਾ ਹੋ ਗਿਆ, ਪੰਜ ਮਹੀਨੇ ਵੀਹ ਕੁ ਦਿਨਾਂ ਦਾ ਹੋ ਗਿਆ, ਤੇ ਬਹੁਤ ਚੰਗਾ ਵਛੇਰਾ ਤੇ ਤਿਆਰ ਹੋਊ ਵਛੇਰਾ, ਪੂਰਾ ਵਧੀਆ ਘੋੜਾ ਬਣੂ, ਸਾਹਣ ਬਣੂ ਪੂਰਾ, ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਘੋੜਾ ਬਣੂਗਾ। ਤੇ ਇਹ ਇਹਦੇ ਮਗਰ ਹੀ ਆ ਘੋੜੀ ਦੇ ਦੋਸਤੋ। ਬਾਈ ਨੇ ਸਾਰਾ ਬਣਿਆ ਤਣਿਆ ਸੈੱਟ ਹੀ ਵੇਚਣਾ, ਨਾਲੇ ਘੋੜੀ ਗੱਭਣ ਆ ਦੋਸਤੋ, ਤੇ ਮਗਰ ਵਛੇਰਾ ਇਹਦੇ ਸੈਂਸਾ ਘੋੜੇ ਦਾ। ਸੈਂਸਾ ਘੋੜਾ ਜਿਹੜਾ ਉਹ ਸਮੁੰਦਰ ਘੋੜੇ ਦਾ ਬੱਚਾ ਗਾ, ਤੇ ਸੈਂਸਾ ਘੋੜਾ ਜਿਹੜਾ ਬਿੰਦਰ ਮਲੂਕੇ ਵਾਲ ਕੋਲ ਹੈਗਾ, ਉਸ ਘੋੜੇ ਦਾ ਇਹ ਵਛੇਰਾ ਗਾ ਜਿਹੜਾ ਸਕਰੀਨ ਤੇ ਤੁਸੀਂ ਵਛੇਰਾ ਵੇਖ ਰਹੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗਾ ਘੋੜਾ ਬਣੂਗਾ ਇਹ ਵਛੇਰਾ ਵੀ ਦੋਸਤੋ। ਇਹ ਘੋੜੀ ਦੇ ਮਗਰ ਹੀ ਆ, ਬਾਈ ਨੇ ਇਕੱਠੀ ਦੇਣਾ ਸੈੱਟ। ਜਿਹੜੀ ਵਛੇਰੇ ਦੀ ਉਮਰ ਹੈ ਇਹ ਪੰਜ ਮਹੀਨੇ ਪੰਦਰਾਂ ਸੋਲਾਂ ਦਿਨਾਂ ਦੀ ਉਮਰ ਆ ਵਛੇਰੇ ਦੀ। ਤੇ ਧੌਣ ਧੂਣ ਤੁਸੀਂ ਵੇਖ ਸਕਦੇ ਹੋ ਵਛੇਰੇ ਦੀ, ਬਾਡੀ, ਲੱਤਾਂ ਲੁੱਤਾਂ ਐਨ ਮਜ਼ਬੂਤ ਵਛੇਰਾ, ਆਉਣ ਵਾਲੇ ਸਮੇਂ 'ਚ ਚੰਗਾ ਘੋੜਾ ਬਣੂਗਾ। ਤੇ ਹੁਣ ਕਰਦੇ ਹਾਂ ਆਪਾਂ ਗੱਲ ਇਸ ਘੋੜੀ ਦੀ ਜਿਹੜੀ ਸਕਰੀਨ ਤੇ ਤੁਸੀਂ ਘੋੜੀ ਵੇਖ ਰਹੇ ਹੋ ਦੋਸਤੋ। ਇਹ ਚੌਂਹਠ ਪਲੱਸ ਹਾਈਟ ਦੀ ਘੋੜੀ ਆ, ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਦੋਸਤੋ। ਆਦਿਲ ਘੋੜਾ ਗਾ ਪਰਮਜੀਤ ਸਰਪੰਚ ਕੋਲ ਦੋਸਤੋ, ਤੇ ਆਦਿਲ ਘੋੜਾ ਜਿਹੜਾ ਉਸ ਘੋੜੇ ਤੋਂ ਇਹ ਗੱਭਣ ਆ, ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਕਨਫਰਮ ਆ ਬਾਈ ਕਹਿੰਦੇ। ਆਦਿਲ ਘੋੜਾ ਦੋਸਤੋ ਭਾਗਸਰ ਖੜਾ ਗਾ, ਉਣਹੱਤਰ ਇੰਚ ਦਾ ਘੋੜਾ ਗਾ ਜਿਹਤੋਂ ਇਹ ਗੱਭਣ ਆ। ਇਹਦੀ ਆਪ ਦੀ ਹਾਈਟ ਆ ਚੌਂਹਠ ਇੰਚ ਦੀ। ਜਿਹੜੇ ਪਹਿਲਾਂ ਬੱਚੇ ਦਿੱਤੇ ਆ ਉਹ ਵੀ ਚੰਗੇ ਤੇ ਵੱਡੇ ਬੱਚੇ ਦਿੱਤੇ ਆ, ਤੇ ਆਪ ਵੀ ਘੋੜੀ ਸੁਨੱਖੀ ਬਹੁਤ ਆ ਸਾਰੇ ਪਾਸਿਓਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਾਣਕਾਰੀ ਆ ਜਿਹੜੀ ਤੁਸੀਂ ਬਾਈ ਤੋਂ ਕਨਫਰਮ ਕਰ ਸਕਦੇ ਹੋ। ਸਵਾਰੀ ਵਗੈਰਾ ਵੀ ਘੋੜੀ ਕਰਾਉਂਦੀ ਆ, ਬੱਚੇ ਬਹੁਤ ਚੰਗੇ ਪੈਦਾ ਕਰ ਰਹੀ ਆ। ਤੇ ਬਾਈ ਕਹਿੰਦੇ ਵੀ ਇੱਕ ਬੇਨਤੀ ਆ, ਜਿਹੜਾ ਚੰਗੀ ਕੀਮਤ ਦੇ ਪੈਸੇ ਲਾਉਣਾ ਚਾਹੁੰਦਾ ਉਹੀ ਬਾਈ ਫੋਨ ਕਰਿਓ। ਤੇ ਚੰਗੀ ਕੀਮਤ ਦੀ ਘੋੜੀ ਆ ਦੋਸਤੋ, ਵੱਡੇ ਮੁੱਲ ਦੀ ਘੋੜੀ ਆ, ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ। ਨੰਬਰ ਸਕਰੀਨ ਤੇ ਦੇਤਾ, ਮੋਗਾ ਏਰੀਆ ਬਾਈ ਦਾ, ਤੇ ਗੱਲਬਾਤ ਕਰਕੇ ਇਹ ਘੋੜੀ ਆ ਜਿਹੜੀ ਤੁਸੀਂ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ, ਬੱਚੇ ਨੂੰ ਆਪਦੇ ਘਰ ਦਾ ਸ਼ਾਨ ਬਣਾ ਸਕਦੇ ਹੋ। ਨੰਬਰ ਸਕਰੀਨ ਤੇ ਆ, ਗੱਲਬਾਤ ਕਰ ਲਿਓ ਬਾਈ ਨਾਲ। ਤੇ ਆਪਣਾ ਨੰਬਰ ਚੱਲ ਰਿਹਾ ਦੋਸਤੋ ਸਕਰੀਨ ਦੇ ਉੱਪਰ। ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਆਪਣੇ ਜਾਨਵਰ ਦੀ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਘਰੇ ਬੈਠੀ ਸੇਲ ਕਰਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।